ਅਮੂਮਨ ਜਦੋਂ ਇਲੈਕਸ਼ਨ ਡੇ ਹੁੰਦਾ ਹੈ, ਉਸ ਦਿਨ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਆ, ਬੱਚੇ ਜਿਹੜੇ ਨੇ ਉਹ ਘਰੇ ਰਹਿੰਦੇ ਨੇ, ਪਰ ਅੱਜ ਇਲੈਕਸ਼ਨ ਵਾਲੇ ਦਿਨ ਬੱਚੇ ਸਕੂਲ ਦੀ ਯੂਨੀਫਾਰਮ ਦੇ ਵਿੱਚ ਪੋਲਿੰਗ ਸਟੇਸ਼ਨ ਦੇ ਬਾਹਰ ਮੌਜੂਦ ਨੇ। ਪੁੱਛਦੇ ਆ ਕਿ ਆਖਰ ਇਹਨਾਂ ਦੀ ਡਿਊਟੀ ਕਿਉਂ ਲੱਗੀ ਆ। ਗੱਲਬਾਤ ਕਰਦੇ ਆ। ਬੇਟਾ, ਛੁੱਟੀ ਹੈ ਅੱਜ?
ਹਾਂਜੀ ਜੀ।
ਫਿਰ ਵੀ ਵਰਦੀ ਪਾ ਕੇ ਅ, ਕੀ ਨਾਂ ਹੈ ਤੁਹਾਡਾ?
ਕਿਸ਼ਨ।
ਕਿਸ਼ਨ। ਫਿਰ ਵੀ ਪਹੁੰਚੇ ਹੋ ਅੱਜ ਵਰਦੀ ਪਾ ਕੇ?
ਉਹ ਸਰਕਾਰ ਨੇ ਜੀ ਸਾਡੀ ਡਿਊਟੀ ਲਾਈ ਹੋਈ ਹੈ ਅੱਜ ਲਈ ਸਕੂਲ ਵੱਲੋਂ, ਤੇ ਮਤਲਬ ਜਿਹੜੇ ਵੋਟ ਦੇਣ ਆਣਗੇ ਉਹਨਾਂ ਦੇ ਅਸੀਂ ਫੋਨ ਇਸ ਥੈਲੇ ਵਿੱਚ ਰੱਖਣੇ ਆ, ਤੇ ਉਹਨਾਂ ਨੂੰ ਜਿਹੜੇ ਨੰਬਰ ਵਿੱਚ ਫੋਨ ਰੱਖਣਾ ਉਹੀ ਟੋਕਨ ਉਹਨਾਂ ਨੂੰ ਦੇਣਾ ਹੈ।
ਹੂੰ ਹਾਂ ਹੂੰ
ਤੇ ਜਦੋਂ ਉਹ ਵੋਟ ਪਾ ਕੇ ਬਾਹਰ ਆਉਣਗੇ, ਉਹਨਾਂ ਤੋਂ ਟੋਕਨ ਲੈ ਕੇ, ਟੋਕਨ ਨੰਬਰ ਦੇਖ ਕੇ ਉਸੇ ਨੰਬਰ ਵਿੱਚੋਂ ਫੋਨ ਕੱਢ ਕੇ ਦੇਣਾ ਉਹਨਾਂ ਨੂੰ।
ਹੂੰ ਅੱਛਾ, ਇਹ ਸਪੈਸ਼ਲ ਥੈਲਾ ਜਿਹੜਾ ਪਹਿਲੀ ਵਾਰ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ?
ਹਾਂਜੀ।
ਕਿੰਨੇ ਸਟੂਡੈਂਟਸ ਨੇ ਤੁਹਾਡੇ ਇੱਥੇ
ਅਹ ਲਗਭਗ ਪੰਦਰਾਂ ਸਟੂਡੈਂਟਸ ਨੇ ਜੀ।
ਇਸ ਇਸ ਪੋਲਿੰਗ ਬੂਥ?
ਹਾਂਜੀ।
ਤਾਂ ਦਲੇਰ, ਉਹ ਚੀਜ਼ ਦਿਖਾਓ। ਦੇਖੋ, ਸਕੂਲੀ ਬੱਚਿਆਂ ਦੀ ਅੱਜ ਖਾਸ ਡਿਊਟੀ ਹੈ। ਵੀਲ ਚੇਅਰਸ। ਬੇਟਾ, ਕਿਹੜੇ ਕਿਹੜੇ ਕਿਹੜੀਆਂ ਕਿਹੜੀਆਂ ਤੁਹਾਡੀ ਡਿਊਟੀਆਂ ਨੇ?
ਇੱਕ ਮਿੰਟ ਸਰ, ਮੋਬਾਈਲ ਤੇ ਨਹੀਂ ਸਰ।
ਅੱਛਾ ਅੱਛਾ।
ਤਬ ਕਿਹੜੀ ਕਿੰਨੇ ਸਟੂਡੈਂਟ ਨੇ ਤੁਹਾਡੇ ਇੱਥੇ?
ਤੇ ਸਾਡੇ ਕਲਾਸ ਦੇ ਹੋਣਹਾਰ ਦਸ ਚੌਦਾਂ ਪੰਦਰਾਂ ਬੱਚੇ ਹੈਗੇ ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ ਇੱਥੇ ਜੀ।
ਦਲੇਰ, ਇਹ ਤਸਵੀਰ ਨਾਲ ਦੀ ਨਾਲ ਦਿਖਾਓ। ਦੇਖੋ, ਅ, ਬੱਚਿਆਂ ਦੇ ਇਸ ਮੋਬਾਈਲਸ ਕੈਰੀ ਕਰਨਾ, ਵੀਲ ਚੇਅਰ ਤੇ ਲੈ ਕੇ ਜਾਣਾ ਵੀ ਤੁਹਾਡੀ ਡਿਊਟੀ ਹੈ ਇਹ?
ਆ ਦੇਖੋ। ਹਾਂਜੀ, ਬਿਲਕੁਲ ਸਰ, ਸਾਡੀ ਡਿਊਟੀ ਲਾਈ ਗਈ ਹੈ ਜੀ।
ਇਹ ਸਰਕਾਰ ਇਲੈਕਸ਼ਨ ਕਮਿਸ਼ਨ ਵੱਲੋਂ?
ਹਾਂਜੀ, ਬਿਲਕੁਲ, ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਲਾਈ ਗਈ ਹੈ। ਜਿਹੜੇ ਸਰਕਾਰ ਸਾਡੇ ਸਕੂਲ ਦੇ ਜਿਹੜੇ ਹੈਗੇ ਟੀਚਰ, ਸਾਨੂੰ ਸਿਲੈਕਟ ਕਰਕੇ ਜਿਹੜੇ ਵੀ ਹੋਣਹਾਰ ਬੱਚੇ ਹੈਗੇ ਆ, ਪੰਦਰਾਂ ਬੱਚਿਆਂ ਨੂੰ ਸਿਲੈਕਟ ਕਰਕੇ ਇੱਥੇ ਲਾਇਆ ਗਿਆ ਡਿਊਟੀ ਤੇ ਜੀ।
ਹੂੰ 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 ਕਿਹੜੇ ਕਿਹੜੇ ਹੋਰ ਕੰਮ ਆ ਜਿਹੜੇ ਤੁਸੀਂ ਕੈਰੀ ਕਰ ਰਹੇ ਹੋ?
ਅਸੀਂ ਮੋਬਾਈਲ ਸਿਲੈਕਟ ਕਰਨਾ, ਜਿਹੜੇ ਹੋਰ ਹੈਗੇ ਜਿਹੜੇ ਚੱਲ ਨਹੀਂ ਫਿਰ ਨਹੀਂ ਸਕਦੇ ਆ, ਉਹਨਾਂ ਨੂੰ ਜਿਹੜੇ ਵੀਲ ਚੇਅਰ ਆ ਉੱਤੇ ਲੈ ਕੇ ਜਾਣਾ ਬੱਚੇ, ਤੇ ਹੋਰ ਜਿਹੜੇ ਆਪਾਂ ਬਥੇਰੇ ਕੰਮ ਦਿੱਤੇ ਹੈਗੇ।
ਹੂੰ
ਬਾਕੀ ਤਾਂ ਸਰ ਮੈਨੂੰ ਮੇਰਾ ਤਾਂ ਇਹੀ ਕੰਮ ਹੈ ਜੀ, ਮੋਬਾਈਲ ਮੋਬਾਈਲ ਜਮ੍ਹਾਂ ਕਰਨਾ।
ਠੀਕ ਹੈ, ਬਿਲਕੁਲ ਦਿਖਾ ਦਿੰਦੇ ਹਾਂ ਹੋਰ ਅੱਗੇ। ਦਲੇਰ, ਦਿਖਾ ਦਿਓ। ਦੇਖੋ, ਅ, ਇਹ ਸਕੂਲੀ ਬੱਚੇ ਨੇ। ਦੇਖੋ, ਇਹ ਵੀਲ ਚੇਅਰ ਤੇ ਅ, ਅ, ਦੇਖੋ, ਇਹ ਵੀ ਬ- ਬੱਚਾ ਡਿਊਟੀ ਤੇ ਖੜਾ ਹੈ। ਜਿਵੇਂ ਜਵਾਨ ਜਿਹੜੇ ਨੇ ਉਹ ਤੈਨਾਤ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਤਾਂ ਉਸੇ ਤਰ੍ਹਾਂ ਅ, ਜਿਹੜੇ ਨੇ ਇਹਨਾਂ ਸਕੂਲੀ ਬੱਚਿਆਂ ਦੀ ਖਾਸ ਡਿਊਟੀ ਆ। ਲੋਕ ਵੋਟ ਵੀ ਕਾਸਟ ਕਰਕੇ ਆ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਦੇਖ ਸਕਦੇ ਹੋ ਆਪਣੀ ਵੋਟ ਦਾ ਇਸਤੇਮਾਲ ਕਰਕੇ ਲੋਕ ਆ ਰਹੇ ਨੇ। ਪਰ ਖਾਸ ਤੌਰ ਤੇ ਅਮੂਮਨ ਜਦੋਂ VOTING ਦਾ ਦਿਨ ਹੁੰਦਾ, ਉਦੋਂ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਪਰ ਅੱਜ ਬੱਚਿਆਂ ਦੀ ਖਾਸ ਡਿਊਟੀ ਲਾਈ ਗਈ ਆ। ਕਿਉਂ? ਦੇਖ ਸਕਦੇ ਹੋ। ਅਮੂਮਨ ਜਦੋਂ ਇਲੈਕਸ਼ਨ ਡੇ ਹੁੰਦਾ ਹੈ, ਉਸ ਦਿਨ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਆ, ਬੱਚੇ ਜਿਹੜੇ ਨੇ ਉਹ ਘਰੇ ਰਹਿੰਦੇ ਨੇ, ਪਰ ਅੱਜ ਇਲੈਕਸ਼ਨ ਵਾਲੇ ਦਿਨ ਬੱਚੇ ਸਕੂਲ ਦੀ ਯੂਨੀਫਾਰਮ ਦੇ ਵਿੱਚ ਪੋਲਿੰਗ ਸਟੇਸ਼ਨ ਦੇ ਬਾਹਰ ਮੌਜੂਦ ਨੇ। ਪੁੱਛਦੇ ਆ ਕਿ ਆਖਰ ਇਹਨਾਂ ਦੀ ਡਿਊਟੀ ਕਿਉਂ ਲੱਗੀ ਆ। ਗੱਲਬਾਤ ਕਰਦੇ ਆ। ਬੇਟਾ, ਛੁੱਟੀ ਹੈ ਅੱਜ?
ਹਾਂਜੀ ਜੀ।
ਫਿਰ ਵੀ ਵਰਦੀ ਪਾ ਕੇ ਅ, ਕੀ ਨਾਂ ਹੈ ਤੁਹਾਡਾ?
ਕਿਸ਼ਨ।
ਕਿਸ਼ਨ। ਫਿਰ ਵੀ ਪਹੁੰਚੇ ਹੋ ਅੱਜ ਵਰਦੀ ਪਾ ਕੇ?
ਉਹ ਸਰਕਾਰ ਨੇ ਜੀ ਸਾਡੀ ਡਿਊਟੀ ਲਾਈ ਹੋਈ ਹੈ ਅੱਜ ਲਈ ਸਕੂਲ ਵੱਲੋਂ, ਤੇ ਮਤਲਬ ਜਿਹੜੇ ਵੋਟ ਦੇਣ ਆਣਗੇ ਉਹਨਾਂ ਦੇ ਅਸੀਂ ਫੋਨ ਇਸ ਥੈਲੇ ਵਿੱਚ ਰੱਖਣੇ ਆ, ਤੇ ਉਹਨਾਂ ਨੂੰ ਜਿਹੜੇ ਨੰਬਰ ਵਿੱਚ ਫੋਨ ਰੱਖਣਾ ਉਹੀ ਟੋਕਨ ਉਹਨਾਂ ਨੂੰ ਦੇਣਾ ਹੈ।
ਹੂੰ ਹਾਂ ਹੂੰ
ਤੇ ਜਦੋਂ ਉਹ ਵੋਟ ਪਾ ਕੇ ਬਾਹਰ ਆਉਣਗੇ, ਉਹਨਾਂ ਤੋਂ ਟੋਕਨ ਲੈ ਕੇ, ਟੋਕਨ ਨੰਬਰ ਦੇਖ ਕੇ ਉਸੇ ਨੰਬਰ ਵਿੱਚੋਂ ਫੋਨ ਕੱਢ ਕੇ ਦੇਣਾ ਉਹਨਾਂ ਨੂੰ।
ਹੂੰ ਅੱਛਾ, ਇਹ ਸਪੈਸ਼ਲ ਥੈਲਾ ਜਿਹੜਾ ਪਹਿਲੀ ਵਾਰ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ?
ਹਾਂਜੀ।
ਕਿੰਨੇ ਸਟੂਡੈਂਟਸ ਨੇ ਤੁਹਾਡੇ ਇੱਥੇ?
ਹੈ
ਲਗਭਗ ਪੰਦਰਾਂ ਸਟੂਡੈਂਟਸ ਨੇ ਜੀ।
ਇਸ ਇਸ ਪੋਲਿੰਗ ਬੂਥ ਤਾਂ ਦਲੇਰ, ਉਹ ਚੀਜ਼ ਦਿਖਾਓ।
ਹਾਂਜੀ।
ਦੇਖੋ, ਸਕੂਲੀ ਬੱਚਿਆਂ ਦੀ ਅੱਜ ਖਾਸ ਡਿਊਟੀ ਹੈ। ਵੀਲ ਚੇਅਰਸ। ਬੇਟਾ, ਕਿਹੜੇ ਕਿਹੜੇ ਕਿਹੜੀਆਂ ਕਿਹੜੀਆਂ ਤੁਹਾਡੀ ਡਿਊਟੀਆਂ ਨੇ?
ਇੱਕ ਮਿੰਟ ਸਰ, ਮੋਬਾਈਲ ਤੇ ਵੀ ਸਰ।
ਅੱਛਾ ਅੱਛਾ।
ਤਬ ਕਿਹੜੀ ਕਿੰਨੇ ਸਟੂਡੈਂਟ ਨੇ ਤੁਹਾਡੇ ਇੱਥੇ?
ਤੇ ਸਾਡੇ ਕਲਾਸ ਦੇ ਹੋਣਹਾਰ ਦਸ ਚੌਦਾਂ ਪੰਦਰਾਂ ਬੱਚੇ ਹੈਗੇ ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ ਇੱਥੇ ਜੀ।
ਦਲੇਰ, ਇਹ ਤਸਵੀਰ ਨਾਲ ਦੀ ਨਾਲ ਦਿਖਾਓ। ਦੇਖੋ, ਅ, ਬੱਚਿਆਂ ਦੇ ਇਸ ਮੋਬਾਈਲਸ ਕੈਰੀ ਕਰਨਾ, ਵੀਲ ਚੇਅਰ ਤੇ ਲੈ ਕੇ ਜਾਣਾ ਵੀ ਤੁਹਾਡੀ ਡਿਊਟੀ ਹੈ ਇਹ?
ਆ ਦੇਖੋ। ਹਾਂਜੀ, ਬਿਲਕੁਲ ਸਰ, ਸਾਡੀ ਡਿਊਟੀ ਲਾਈ ਗਈ ਹੈ ਜੀ।
ਇਹ ਸਰਕਾਰ ਇਲੈਕਸ਼ਨ ਕਮਿਸ਼ਨ ਵੱਲੋਂ?
ਹਾਂਜੀ, ਬਿਲਕੁਲ, ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਲਾਈ ਗਈ ਹੈ। ਜਿਹੜੇ ਸਰਕਾਰ ਸਾਡੇ ਸਕੂਲ ਦੇ ਜਿਹੜੇ ਹੈਗੇ ਟੀਚਰ ਸਾਨੂੰ ਸਿਲੈਕਟ ਕਰਕੇ, ਜਿਹੜੇ ਵੀ ਹੋਣਹਾਰ ਬੱਚੇ ਹੈਗੇ ਆ, ਪੰਦਰਾਂ ਬੱਚਿਆਂ ਨੂੰ ਸਿਲੈਕਟ ਕਰਕੇ ਇੱਥੇ ਲਾਇਆ ਗਿਆ ਡਿਊਟੀ ਤੇ ਜੀ।
ਹੂੰ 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 ਕਿਹੜੇ ਕਿਹੜੇ ਹੋਰ ਕੰਮ ਆ ਜਿਹੜੇ ਤੁਸੀਂ ਕੈਰੀ ਕਰ ਰਹੇ ਹੋ?
ਅਸੀਂ ਮੋਬਾਈਲ ਸਿਲੈਕਟ ਕਰਨਾ, ਜਿਹੜੇ ਹੋਰ ਹੈਗੇ ਜਿਹੜੇ ਚੱਲ ਨਹੀਂ ਫਿਰ ਨਹੀਂ ਸਕਦੇ ਆ, ਉਹਨਾਂ ਨੂੰ ਉਹ ਜਿਹੜੇ ਵੀਲ ਚੇਅਰ ਆ ਉੱਤੇ ਲੈ ਕੇ ਜਾਣਾ ਬੱਚੇ, ਤੇ ਹੋਰ ਜਿਹੜੇ ਆਪਾਂ ਬਥੇਰੇ ਕੰਮ ਦਿੱਤੇ ਹੈਗੇ।
ਹੂੰ
ਬਾਕੀ ਤਾਂ ਸਰ ਮੈਨੂੰ ਮੇਰਾ ਤਾਂ ਇਹੀ ਕੰਮ ਹੈ ਜੀ, ਮੋਬਾਈਲ ਮੋਬਾਈਲ ਜਮ੍ਹਾਂ ਕਰਨਾ।
ਠੀਕ ਹੈ, ਬਿਲਕੁਲ ਦਿਖਾ ਦਿੰਦੇ ਹਾਂ। ਹੋਰ ਅੱਗੇ ਦਲੇਰ ਦਿਖਾ ਦਿਓ। ਦੇਖੋ, ਅ, ਇਹ ਸਕੂਲੀ ਬੱਚੇ ਨੇ। ਦੇਖੋ, ਇਹ ਵੀਲ ਚੇਅਰ ਤੇ ਅ, ਅ, ਦੇਖੋ, ਇਹ ਵੀ ਬ- ਬੱਚਾ ਡਿਊਟੀ ਤੇ ਖੜਾ ਹੈ। ਜਿਵੇਂ ਜਵਾਨ ਜਿਹੜੇ ਨੇ ਉਹ ਤੈਨਾਤ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਤਾਂ ਉਸੇ ਤਰ੍ਹਾਂ ਅ, ਜਿਹੜੇ ਨੇ ਇਹਨਾਂ ਸਕੂਲੀ ਬੱਚਿਆਂ ਦੀ ਖਾਸ ਡਿਊਟੀ ਆ। ਲੋਕ ਵੋਟ ਵੀ ਕਾਸਟ ਕਰਕੇ ਆ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਦੇਖ ਸਕਦੇ ਹੋ ਆਪਣੀ ਵੋਟ ਦਾ ਇਸਤੇਮਾਲ ਕਰਕੇ ਲੋਕ ਆ ਰਹੇ ਨੇ। ਪਰ ਖਾਸ ਤੌਰ ਤੇ ਅਮੂਮਨ ਜਦੋਂ VOTING ਦਾ ਦਿਨ ਹੁੰਦਾ, ਉਦੋਂ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਪਰ ਅੱਜ ਬੱਚਿਆਂ ਦੀ ਖਾਸ ਡਿਊਟੀ ਲਾਈ ਗਈ ਆ। ਕਿਉਂ, ਦੇਖ ਸਕਦੇ ਹੋ।